ਜੀ, ਅੱਜ ਦੀ ਸਟੋਰੀ ਆ ਕੈਨੇਡਾ ਤੋਂ। ਇੱਕ ਭੈਣ ਰੀਅਲੀ ਆਪਣੀ ਸਟੋਰੀ ਸ਼ੇਅਰ ਕਰਨੀ ਚਾਹੁੰਦੀ। ਉਹ ਕਹਿੰਦੀ, ਮੈਂ ਅਵੇਅਰਨੈਸ ਦੇਣਾ ਚਾਹੁੰਦੀ ਕੁੜੀਆਂ 'ਚ ਵੀ ਉਹ ਕਿਸੇ 'ਤੇ ਵੀ ਬਲਾਈਂਡਲੀ ਟਰਸਟ ਨਾ ਕਰਨ ਤੇ ਆਪਣੇ ਆਪ ਨੂੰ ਹਮੇਸ਼ਾ ਬਚਾ ਕੇ ਰੱਖਣ, ਚਾਹੇ ਉਹ ਤੁਹਾਡਾ ਪਾਰਟਨਰ ਆ, ਚਾਹੇ ਜੋ ਵੀ ਆ। ਤੁਹਾਨੂੰ ਮੈਂ ਵੀ ਇਹੀ ਸਮਝਾਉਂਦੀ ਹੁੰਦੀ ਆ ਕਿ ਬਲਾਈਂਡਲੀ ਟਰਸਟ ਕਿਸੇ 'ਤੇ ਨਹੀਂ ਕਰਨਾ। ਟਰਸਟ ਕਿਹਤੇ ਕਰਨਾ? ਕਿਹਦੇ 'ਤੇ ਕਰਨਾ? ਆਪਣੇ ਆਪ 'ਤੇ। ਚਲੋ, ਉਹ ਕਹਿੰਦੇ ਵੀ ਮੈਂ 2021 ਦੇ ਵਿੱਚ ਕੈਨੇਡਾ ਦੇ ਵਿੱਚ ਆਈ ਸੀਗੀ ਤੇ 2022 ਦੇ ਵਿੱਚ ਮੈਂ ਆਪਣਾ ਘਰ ਵਾਲਾ ਮੰਗਵਾ ਲਿਆ, ਠੀਕ ਹੈ। ਜਦੋਂ ਉਹ ਇੰਡੀਆ ਸੀਗਾ, ਉਹਦੇ ਬਹੁਤ ਕੁੜੀਆਂ ਨੇ ਪਿੱਛੇ ਲਾਈਆਂ ਹੋਈਆਂ ਸੀਗੀਆਂ ਆਪਣੇ, ਠੀਕ ਆ। ਤੇ ਚਲੋ, ਮੈਂ ਫਿਰ ਵੀ ਉਹਨੂੰ ਮਾਫ ਕੀਤਾ ਵੀ ਚੱਲ ਠੀਕ ਆ। ਇਹ ਮਾਫ ਕਰਨ ਦੀ ਜਿਹੜੀ ਆਪਣੀ ਆਦਤ ਆ ਨਾ, ਇਹ ਕੁੜੀਆਂ 'ਚ ਹੀ ਆ। ਤੇ ਮੈਂ ਉਹਨੂੰ ਮਾਫ ਕੀਤਾ ਤੇ ਚਲੋ ਮੈਂ ਉਹਨੂੰ ਮੰਗਵਾ ਲਿਆ ਇੱਧਰ ਵੀ ਚੱਲ ਕੋਈ ਗੱਲ ਨਹੀਂ, ਲੀਵ it. ਫਿਰ ਜੀ ਕਹਿੰਦੀ ਚੱਲਦਾ ਰਿਹਾ, ਤਾਂ ਮੈਂ ਜਿੱਦਾਂ ਸਾਰਾ ਜਦੋਂ ਆਇਆ ਇੱਥੇ ਤੇ ਮੈਂ ਉਹਨੂੰ ਗੱਡੀ ਵੀ ਲੈ ਕੇ ਦਿੱਤੀ, ਸਾਰਾ ਉਹਦਾ ਖਰਚਾ ਚੁੱਕਿਆ, ਠੀਕ ਆ। ਫਿਰ ਕਹਿੰਦੀ ਉਹਨੇ ਇੱਥੇ ਆ ਕੇ ਵੀ ਉਹੀ ਕੰਮ ਸ਼ੁਰੂ ਕਰ ਲਿਆ ਵੀ ਕੁੜੀਆਂ ਦੇ ਮਗਰ ਪਏ ਰਹਿਣਾ। ਫਿਰ ਕਹਿੰਦੀ 5 ਦਿਨਾਂ ਵਾਸਤੇ ਕਿਸੇ ਕੁੜੀ ਦੇ ਨਾਲ ਹੋਟਲ 'ਚ ਸਟੇ ਕਰਕੇ ਆਇਆ। ਫਿਰ ਜਦੋਂ ਮੈਂ ਉਹਨੂੰ ਪੁੱਛਿਆ ਵੀ ਤੂੰ ਕਿੱਥੇ ਸੀ ਜਾਂ ਕਿੱਥੇ ਨਹੀਂ, ਔਰ ਨਾਲੇ ਤੂੰ ਇਹ ਕੰਮ ਕਿਉਂ ਕੀਤਾ, ਕਿਉਂਕਿ ਉਹਨੂੰ ਪਤਾ ਲੱਗ ਗਿਆ ਹੋਣਾ, ਇਨਫੋਰਮੇਸ਼ਨ ਪਤਾ ਲੱਗ ਜਾਂਦੀ ਆ। ਤੇ ਕਿ ਜਦੋਂ ਮੈਂ ਪੁੱਛਿਆ ਤਾਂ ਉਹਨੇ ਮੈਨੂੰ ਕੁੱਟਿਆ। ਇਸੇ ਲਈ ਇੱਥੇ ਮੈਂ, ਸੌਰੀ, ਮੈਂ ਸਟਾਪ ਕਰਨ ਲੱਗੀ। ਇਸੇ ਲਈ ਕਹਿੰਦੀ ਹੁੰਦੀ ਆ, ਜਿਹੜੇ ਬੰਦੇ ਇਦਾਂ ਕਰਦੇ ਨਾ, ਜਿਹੜੇ ਇਦਾਂ ਦੇ ਬੰਦੇ ਆ, ਉਹਨਾਂ ਲਈ ਵੈਕਿਊਮ ਦਾ ਡੰਡਾ ਚੱਕ ਲਿਆ ਕਰੋ। ਆਪਣੇ ਆਪ ਲਈ ਸਟੈਂਡ ਹੋ ਜਾਓ। ਇਹ ਛਿੱਤਰਾਂ ਦੇ ਪੀਰ ਆ, ਛਿੱਤਰਾਂ ਨਾਲ ਹੀ ਮੰਨਦੇ ਆ, ਇਦਾਂ ਨਹੀਂ ਮੰਨਦੇ, ਸਿੱਧੀ ਜਿਹੀ ਗੱਲ ਆ। ਤੇ ਉਹ ਕਹਿੰਦੀ ਮੈਨੂੰ ਕੁੱਟਿਆ, ਫਿਰ ਮੈਂ ਪੁਲਿਸ ਨੂੰ ਦੱਸਿਆ, ਫਿਰ ਪੁਲਿਸ ਨੇ ਚਾਰਜਿਸ ਪਾਤੇ ਹੋਣੇ ਉਹਦੇ ਤੇ। ਕਹਿੰਦੀ ਮੈਂ ਉਹ ਚਾਰਜਿਸ ਵੀ ਵਾਪਸ ਲੈ ਲਏ। ਮੈਂ ਇੱਥੇ ਕਿਉਂ ਭੈਣ, ਕਿਉਂ ਲਏ ਵਾਪਸ ਚਾਰਜਿਸ ਲਏ ਵਾਪਸ? ਕਹਿੰਦੀ ਮੈਂ ਕਿਉਂਕਿ ਉਹਨੂੰ ਸੱਚੇ ਦਿਲੋਂ ਪਿਆਰ ਕੀਤਾ ਸੀ, ਤਾਂ ਕਰਕੇ। ਕਹਿੰਦੀ ਮੈਂ ਕਿਉਂਕਿ ਕੁੜੀਆਂ ਹੁੰਦੀਆਂ ਨਾ, ਕੁੜੀਆਂ ਵੱਲੋਂ ਜ਼ਿਆਦਾ ਹੁੰਦਾ ਆ, ਮੈਂ ਦੇਖਿਆ ਹਰ ਟਾਈਮ ਜ਼ਿਆਦਾ ਹੁੰਦਾ ਕਾਫੀ ਹੱਦ ਤੱਕ। ਕਈ ਭਰਾਵਾਂ ਦਾ ਵੀ ਹੋ ਸਕਦਾ, ਪਰ ਕੁੜੀਆਂ ਜਿਹੜੀਆਂ ਕਰਦੀਆਂ ਉਹ ਫਿਰ ਦਿਲੋਂ ਕਰਦੀਆਂ, ਜਿਹੜੀਆਂ ਨਹੀਂ ਕਰਦੀਆਂ ਉਹ ਬਿਲਕੁਲ ਹੀ ਨਹੀਂ ਕਰਦੀਆਂ। ਤੇ ਉਹ ਕੀ ਹੋਇਆ, ਕਹਿੰਦੀ ਵੀ ਮੈਂ ਉਹਨਾਂ ਪਿਆਰ ਕਰਦੀ ਸੀ, ਚੱਲ ਮੈਂ ਉਹਨੂੰ ਕਿਹਾ ਵੀ ਚੱਲ ਠੀਕ ਆ, ਪਰ ਅਸੀਂ ਸੈਪਰੇਟ ਰਹਿਣ ਲੱਗ ਪਏ। ਉਹ ਕਹਿੰਦੀ ਮੈਂ ਨਾਲ ਨਹੀਂ ਰਹਿ ਸਕਦੇ ਨਾ, ਸੈਪਰੇਟ ਰਹਿਣ ਲੱਗ ਪਏ। ਚਲੋ, ਕਹਿੰਦੀ ਫਿਰ ਮੈਨੂੰ ਦੁੱਖ ਸੁਣਾਉਣੇ, ਹਾਏ ਮੈਂ ਤੰਗ ਬਹੁਤ ਆ, ਮੈਂ ਇੱਦਾਂ ਆ। ਮੈਂ ਫਿਰ ਵੀ ਤਰਸ ਕਰ ਲਿਆ ਉਸ ਬੰਦੇ 'ਤੇ ਵੀ ਚੱਲ ਯਾਰ। ਫਿਰ ਕਹਿੰਦੀ ਮੇਰੇ ਹਸਬੈਂਡ ਦੇ ਬ੍ਰਦਰ ਦੀ ਡੈਥ ਹੋ ਗਈ। ਮੈਂ ਇਸ ਬੰਦੇ ਨੂੰ, ਕਹਿੰਦਾ ਇੰਨਾ ਟਰੋਮਾ 'ਚ ਸੀਗਾ, ਮੈਂ ਇਹਨੂੰ ਬੱਚਿਆਂ ਵਾਂਗ ਸਾਂਭਿਆ, ਠੀਕ ਆ, ਸਾਰਾ ਇਹਦਾ ਖਰਚਾ ਚੁੱਕਿਆ। ਤੇ ਕਹਿੰਦੀ ਇਹ ਬੰਦੇ ਨੇ ਕੀ ਕੀਤਾ, ਫੇਰ ਉਹੀ ਕੰਮ ਸ਼ੁਰੂ ਕਰਤੇ। ਜਦੋਂ ਥੋੜ੍ਹਾ ਜਿਹਾ ਟਾਈਮ ਲੰਘਿਆ, ਫੇਰ ਕੁੜੀਆਂ ਨਾਲ ਗੂੰ ਖਾਣ ਲੱਗ ਗਿਆ ਬਾਹਰ ਜਾ ਕੇ। ਫੇਰ ਇਹ ਵਨ ਨਾਈਟ ਸਟੇ ਬਾਹਰ ਕਰਕੇ ਆਇਆ। ਕਹਿੰਦੀ ਮੈਂ ਇਹਨੂੰ ਪੁੱਛਿਆ ਵੀ ਤੂੰ ਆਹ ਕੰਮ, ਕਹਿੰਦੀ ਫਿਰ ਮੈਂ ਸਿੱਧਾ ਕਿਹਾ ਵੀ ਤੂੰ ਆਹ ਕੰਮ ਹੁਣ ਵਧੀਆ ਨਹੀਂ ਕੀਤਾ ਹੈਗਾ, ਦੁਬਾਰਾ ਫਿਰ ਤੋਂ ਉਹੀ ਕੰਮ। ਅੱਗਿਓਂ ਪਤਾ ਕੀ ਜਵਾਬ ਦਿੱਤਾ? ਕਹਿੰਦਾ ਬੰਦੇ ਤਾਂ ਇੱਦਾਂ ਹੀ ਹੁੰਦੇ, ਤੁਰਦੇ ਫਿਰਦੇ ਰਹਿੰਦੇ ਬਾਹਰ।
ਅੱਛਾ, ਬਾਅਦ 'ਚ ਗੱਲ ਕਰਦੀ ਇਹਦੇ ਬਾਰੇ। ਬੰਦੇ ਤਾਂ ਇੱਦਾਂ ਹੀ ਤੁਰਦੇ ਫਿਰਦੇ ਹੁੰਦੇ ਆ। ਤਾਂ ਕਹਿੰਦੀ ਉਹਦੇ ਘਰ ਦੇ ਵੀ ਇੱਦਾਂ ਹੀ ਕਹਿਣ ਲੱਗ ਪਏ। ਇਹਨਾਂ ਜਨਾਨੀਆਂ ਦੇ ਘਰ ਦੇ ਵੀ ਫਿਰ ਇੱਦਾਂ ਹੀ ਸਪੋਰਟ ਕਰਦੇ ਇਹਨਾਂ ਨੂੰ ਵੀ ਮੁੰਡੇ ਤਾਂ ਨਹਾਤੇ ਧੋਤੇ, ਮੁੰਡਿਆਂ ਨੂੰ ਤਾਂ ਕੋਈ ਚੱਕਰ ਨਹੀਂ ਪੈਂਦਾ, ਮੁੰਡੇ ਤਾਂ ਖੇਹ ਖਾ ਕੇ ਆਈ ਜਾਂਦੇ ਬਾਹਰ, ਤੁਸੀਂ ਬਸ ਇਹਨਾਂ ਦੀਆਂ ਆਰਤੀਆਂ ਕਰੀ ਚੱਲੋ ਘਰੇ ਬੈਠ ਕੇ। ਅਤੇ ਕਹਿੰਦੀ ਉਸ ਤੋਂ ਬਾਅਦ ਫਿਰ ਕੀ ਹੋਇਆ? ਫਿਰ ਕਹਿੰਦੀ ਫਿਰ ਮੈਂ ਇਹਨੂੰ ਸਿੱਧਾ ਕਿਹਾ ਵੀ ਨਹੀਂ, ਹੁਣ ਨਹੀਂ। ਕਹਿੰਦਾ ਮੇਰਾ ਸਾਰਾ ਖਰਚਾ ਚੱਕ ਲਾ ਅਤੇ ਮੈਂ ਸਹੀ ਹੋ ਜਾਊਂਗਾ। ਇੱਦਾਂ ਦੇ ਬੰਦੇ ਕਦੇ ਸਹੀ ਨਹੀਂ ਹੁੰਦੇ, ਚਾਹੇ ਤੁਸੀਂ ਉਹ ਸਿਰਫ ਤੁਹਾਨੂੰ ਯੂਜ਼ ਕਰਨਾ ਚਾਹੁੰਦੇ ਕਿ ਤੁਹਾਡਾ ਖਰਚਾ ਪਾਣੀ ਤੁਸੀਂ ਦੇ। ਯਾਰ, ਉਹ ਜਨਾਨਾ ਹੀ ਕਹੂੰਗੀ ਮੈਂ ਉਹਨੂੰ ਜਿਹੜਾ ਜਨਾਨੀ ਨੂੰ ਕਹਿ ਰਿਹਾ ਕਿ ਮੇਰਾ ਸਾਰਾ ਖਰਚਾ ਚੱਕ ਲਾ। ਬੰਦੇ ਨੂੰ ਕਿ ਫਿਰ ਬੰਦਾ ਕਿਉਂ ਆ ਤੂੰ? ਲਾਹਨਤ ਆ ਬੰਦਾ ਹੋਣ 'ਤੇ ਤੇਰੇ। ਅਤੇ ਮੇਰਾ ਸਾਰਾ ਖਰਚਾ ਚੱਕ ਲਾ ਅਤੇ ਮੈਂ ਸਹੀ ਹੋ ਜਾਊਂਗਾ, ਇੱਦਾਂ ਸਹੀ ਹੋ ਜੂ ਜੀ ਉਹ। ਫਿਰ ਉਹ ਕਹਿੰਦੀ ਵੀ ਨਹੀਂ, ਜਦੋਂ ਮੈਂ ਤੈਨੂੰ ਕਹਿ ਤਾ ਕਿ ਹੁਣ ਆਪਾਂ ਸੈਪਰੇਟ ਰਵਾਂਗੇ ਤਾਂ ਹੁਣ ਸੈਪਰੇਟ ਹੀ ਰਵਾਂਗੇ, ਠੀਕ ਆ। ਫਿਰ ਕਹਿੰਦੀ ਹੁਣ ਮੈਨੂੰ ਸਾਲ ਹੋ ਗਿਆ, ਮੈਂ ਉਹ ਤੋਂ ਸੈਪਰੇਟ ਹੋਈ ਵੀ ਹਾਂ, ਠੀਕ ਆ। ਅਤੇ ਕਹਿੰਦੀ ਫਿਰ ਮੇਰੇ ਬੇਬੀ ਹੋਣ ਵਾਲਾ ਹੋ ਗਿਆ ਸੀ, ਠੀਕ ਹੈ। ਹੁਣ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਕਈ ਹਰਾਮ ਜ਼ਿਆਦੇ ਹੁੰਦੇ ਆ ਜਿਹੜੇ ਕੁਐਸਚਨ ਪੁੱਟ ਕਰਦੇ। ਹੁਣ ਸੁਣ ਲਓ, ਕੁਐਸਚਨ ਪੁੱਟ ਕਰਦੇ ਆ, ਤੂੰ ਉਹਦੇ ਤੋਂ ਬੱਚਾ ਕਿਉਂ ਲੈ ਲਿਆ? ਹੁਣ ਇੱਥੇ ਇਹਦਾ ਮੈਂ ਜਵਾਬ ਦੇਣ ਲੱਗੀ ਹਾਂ। ਜਦੋਂ ਜਨਾਨੇ ਉੱਧਰੋਂ ਤਾਂ ਜਨਾਨੀ ਪ੍ਰੈਗਨੈਂਟ ਹੋ ਜਾਂਦੀ ਆ, ਹੈ ਨਾ, ਉਹ ਜਨਾਨੇ ਉੱਠ ਕੇ ਸੈਪਰੇਟ ਹੋ ਜਾਂਦੇ ਆ, ਉਹ ਵਿਚਾਰੀ ਜਨਾਨੀ ਦੇ ਸਿਰ 'ਤੇ ਬੱਚਾ ਆ ਜਾਂਦਾ। ਅਤੇ ਕਈ ਹਰਾਮਜ਼ਾਦੇ ਉੱਠ ਕੇ ਵਿਆਹ ਹੀ ਨਹੀਂ ਕਰਾਉਂਦੇ। ਪਹਿਲਾਂ ਜਿਹੜੇ ਲਾਰੇ ਲਾ ਕੇ ਜਾਂਦੇ ਆ ਵੀ ਅਸੀਂ ਵਿਆਹ ਕਰਾ ਲਾਂਗੇ। ਕਈ ਕੁੜੀਆਂ ਦੇ ਮੈਂ ਇਹ ਸਿਚੁਏਸ਼ਨ ਦੱਸ ਰਹੀ ਹਾਂ, ਕਈ ਜਿਹੜੀਆਂ ਲਿਵਿੰਗ 'ਚ ਰਹਿੰਦੀਆਂ, ਜਿਹੜੇ ਬੰਦੇ ਉਹਨਾਂ ਨੂੰ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਵਿਆਹ ਕਰਾ ਲਾਂਗੇ, ਜੇ ਕਿਸੇ ਦਾ ਪਿੱਛੇ ਬੱਚਾ ਹੈ ਅਸੀਂ ਉਹ ਤੇਰਾ ਸਾਂਭ ਲਾਂਗੇ। ਸੁਣਦੇ ਜਾਇਓ ਹੁਣ ਧਿਆਨ ਨਾਲ ਮੇਰੀ ਗੱਲ। ਉਹ ਕੀ ਕਰਦੇ ਆ? ਉਹ ਸਾਂਭਦੇ ਨਹੀਂ ਬਾਅਦ 'ਚੋਂ। ਜਦੋਂ ਉਹਨਾਂ ਨੂੰ ਪੱਕੇ ਪੁੱਕੇ ਕਰਾ ਦਈਦਾ ਆ, ਫਿਰ ਉਹਨਾਂ ਨੂੰ ਪਹਿਲੇ ਪਹਿਲੇ ਨਿਆਣਿਆਂ ਨੂੰ ਉੱਠ ਕੇ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ। ਫਿਰ ਸਾਨੂੰ ਸਿਕਿਉਰਿਟੀ ਥੋੜ੍ਹੀ ਫੀਲ ਹੁੰਦੀ ਉਹ ਬੰਦੇ ਨਾਲ। ਅਤੇ ਆਪਣੇ ਬੱਚੇ ਨੂੰ ਵੀ ਨਹੀਂ ਆਪਣਾ ਸਮਝਣਾ, ਨਾ ਉਹਦਾ ਕੁਛ ਕੇਅਰ ਕਰਨੀ ਆ, ਨੈਪੀ ਚੇਂਜ ਕਰਨੀ, ਨਾ ਉਹਦਾ ਕੋਈ ਕੁਛ ਕਰਨਾ। ਉੱਧਰੋਂ ਵਿਚਾਰੀ ਕੁੜੀ ਪ੍ਰੈਗਨੈਂਟ ਹੋਈ ਹੁੰਦੀ ਆ, ਵਿਚਾਰੀ ਨੇ ਸਕੈਨਾਂ 'ਤੇ ਵੀ ਆਪ ਜਾਣਾ, ਸਾਰਾ ਕੁਝ ਜਾਣਾ ਆ, ਠੀਕ ਆ। ਇੱਕ ਜਿਹੜੀ ਜਨਾਨੀ ਹੁੰਦੀ ਨਾ, ਉਹਦਾ ਮਦਰਹੁੱਡ ਹੁੰਦਾ, ਉਹ ਉਹਨਾਂ ਨਾਲ ਅਟੈਚ ਹੁੰਦੀ ਆ। ਯਾਦ ਰੱਖਿਓ ਮੇਰੀ ਗੱਲ ਇਹ। ਬੰਦੇ ਬਹੁਤ ਛੇਤੀ ਉੱਠ ਕੇ ਕਹਿੰਦੇ ਆ ਅਬੋਰਸ਼ਨ ਕਰਾ ਲਾ। ਕਈਆਂ ਨੂੰ ਤਾਂ ਵਿਚਾਰੀਆਂ ਨੂੰ ਬਹੁਤ ਮਜਬੂਰੀ 'ਚ ਕਰਾਉਣਾ ਪੈਂਦਾ। ਕਈ ਉੱਠ ਕੇ ਕਹਿੰਦੇ ਅਬੋਰਸ਼ਨ ਕਰਾ ਲਾ, ਕਿਉਂਕਿ ਇਹਨਾਂ ਦਾ ਨਹੀਂ ਨਾ ਕੁਛ ਜਾਣਾ, ਬਾਡੀ ਤੁਹਾਡੀ ਖਰਾਬ ਹੋਣੀ ਆ। ਇਹ ਤੁਹਾਨੂੰ ਹੁਣ ਨਹੀਂ ਪਤਾ ਲੱਗਣਾ, ਜਦੋਂ ਤੁਸੀਂ 50-60 ਦੀ ਏਜ 'ਚ ਜਾਣਾ ਉਦੋਂ ਤੁਹਾਨੂੰ ਪਤਾ ਲੱਗਣਾ। ਮੇਰੀ ਉਹ ਭੈਣੋ, ਤੁਹਾਡੀ ਬਾਡੀ ਨੇ ਤੁਹਾਨੂੰ ਦੱਸਣਾ ਵੀ ਤੁਸੀਂ ਅਬੋਰਸ਼ਨ ਕਰਵਾਈ ਸੀ, ਆਹ ਲਓ ਇਹਦਾ ਰਿਜ਼ਲਟ ਆਹ ਆ। ਹੁਣ ਨਹੀਂ ਰਿਜ਼ਲਟ ਮਿਲਣੇ, ਬਾਅਦ 'ਚ ਮਿਲਣੇ। ਇਹ ਮੁੰਡਿਆਂ ਨੂੰ ਨਹੀਂ ਪਤਾ ਹੁੰਦੀਆਂ, ਇਹ ਗਧੇ ਖੋਤਿਆਂ ਨੂੰ ਨਹੀਂ ਪਤਾ ਹੁੰਦੀਆਂ ਇਹ ਗੱਲਾਂ। ਇਸ ਲਈ ਮੈਂ ਇੱਥੇ ਸਮਝਾ ਰਹੀ ਹਾਂ, ਠੀਕ ਆ। ਇੱਥੇ ਮੈਂ ਸਮਝਾ ਰਹੀ ਹਾਂ ਕਿਉਂਕਿ ਕੁਐਸਚਨ ਹੀ ਬਹੁਤ ਅਜੀਬ ਪੁੱਟ ਕਰਦੇ। ਹੁਣ ਮੈਨੂੰ ਵੀ ਇੱਦਾਂ ਦੇ ਕੁਐਸਚਨ ਕਈ ਪੁੱਟ ਕਰ ਦਿੰਦੇ ਆ ਕਮੈਂਟਾਂ 'ਚ, ਯੇ ਵੋ। ਸੋ ਇਸ ਕਰਕੇ ਮੈਂ ਸਮਝਾ ਰਹੀ ਹਾਂ ਵੀ ਇਹ ਚੀਜ਼ਾਂ ਮੇਰੀਆਂ ਭੈਣਾਂ ਨੂੰ ਸਮਝਣੀਆਂ ਪੈਣੀਆਂ। ਜਿਹੜੇ ਪਹਿਲੇ ਬੰਦੇ ਹੁੰਦੇ ਸੀ ਨਾ, ਉਹ ਚੰਗੇ ਹੁੰਦੇ ਸੀਗੇ, ਉਹ ਬੰਦੇ ਹੁੰਦੇ ਸੀ, ਦੇ ਵਰ ਮੈਨ। ਸੱਚ ਬੋਲ ਰਹੀ ਹਾਂ। ਆਪਣੇ ਪਿਓ, ਆਪਣੇ ਦਾਦੇ ਪੜਦਾਦੇ ਬੜੇ ਚੰਗੇ ਸੀ। ਜਿਹੜੀ ਹੁਣ ਦੀ ਜਨਰੇਸ਼ਨ ਉੱਠੀ ਹੈ, ਜਨਾਨੇ ਆ, ਇਹ ਬੰਦਿਆਂ 'ਚ ਨਹੀਂ ਮੈਂ ਗਿਣ ਸਕਦੀ, ਕਿਉਂਕਿ ਰਿਸਪੋਂਸੀਬਿਲਟੀਆਂ ਨਹੀਂ ਚੁੱਕ ਰਹੇ। ਇਹਨਾਂ ਨੂੰ ਹੁੱਲੜਬਾਜ਼ੀ ਦੀ ਪਈ ਹੋਈ ਆ, ਠੀਕ ਆ। ਇਹ ਹੁੱਲੜਬਾਜ਼ੀ 'ਚ ਫੁਕਰੇ ਆ ਇਹ।
ਇਹ ਬੰਦੇ ਰਿਸਪੌਂਸਿਬਿਲਟੀ ਵਾਲੇ ਨਹੀਂ, ਕੁਛ ਹੈਗੇ ਵੀ ਆ। ਹੁਣ ਇੱਥੇ ਨਾ ਲੈ ਲਿਓ ਕਿ ਹਾਏ ਤੁਸੀਂ ਸਾਨੂੰ ਮੁੰਡਿਆਂ ਨੂੰ ਸਾਰਿਆਂ ਨੂੰ ਇੱਕੋ ਲਾਈਨ 'ਚ ਲੈ ਲਿਆ, ਸਾਰਿਆਂ ਦੀ ਗੱਲ ਨਹੀਂ ਕਰ ਰਹੀ। ਆ ਜਿਹੜੇ ਕਲੇਸ਼ੀ, ਜਿਹੜੇ ਕੁੱਟਦੇ ਆਪਣੀ ਜਨਾਨੀਆਂ ਨੂੰ ਉੱਠ ਕੇ ਸ਼ਰਾਬ ਪੀ ਕੇ, ਤੇ ਜਿਹੜੇ ਬੱਚੇ ਛੱਡ ਕੇ ਭੱਜ ਜਾਂਦੇ ਆਪਣੇ, ਤੇ ਜਿਹੜੇ ਬੈਨੀਫਿਟ ਪੀਆਰਾਂ ਲੈ ਲੈ ਕੇ ਭੱਜੇ ਆ, ਤੁਹਾਨੂੰ ਕੀ ਪਤਾ ਕਿਸੇ ਨੇ ਕੀ ਸਟਰਗਲ ਕੀਤੀ ਹੈ, ਕਿਸੇ ਜਨਾਨੀ ਨੇ ਕਿੰਨੀ ਨਹੀਂ। ਹੁਣ ਆ ਭੈਣ ਦੀ ਵਿਚਾਰੀ ਦੀ ਸਟੋਰੀ ਆ ਕਿ ਕਿੰਨਾ ਵਿਚਾਰੀ ਨੇ ਕੁੱਟ ਖਾਧੀ, ਕੀ ਖਾਧਾ। ਮੁੜ ਕੇ ਉਹ ਕਹਿੰਦੀ ਵਿਚਾਰੀ, ਕਹਿੰਦੀ ਮੈਨੂੰ ਅਬੋਰਟ ਕਰਾਉਣਾ ਪਿਆ ਬੱਚਾ, ਮੈਂ ਅਬੋਰਟ ਕਰਾਤਾ, ਮੇਰੇ ਹਸਬੈਂਡ ਨੂੰ ਕੋਈ ਫਰਕ ਨਹੀਂ ਪਿਆ। ਮੈਂ ਕਿਹਾ ਉਹਨੂੰ ਪੈਣਾ ਵੀ ਹੈ ਨਹੀਂ ਸੀ, ਉਹਨੂੰ ਭੈਣੇ ਪੈਣਾ ਵੀ ਹੈ ਨਹੀਂ ਸੀਗਾ, ਉਹਨੂੰ ਕਿਉਂ ਪਵੇ ਫਰਕ ਨਾ। ਤੇ ਉਹ ਵਿਚਾਰੀ ਕਿੰਨੀ ਟਰੋਮਾ 'ਚ ਗਈ ਹੋਣੀ ਆ। ਉਹਨੂੰ ਖਰਾਬ ਕਰਕੇ, ਉਹਨੂੰ ਪ੍ਰੈਗਨੈਂਟ ਕਰਕੇ ਉਹ ਵਿਚਾਰੀ ਨੇ ਫਿਰ ਅਬੋਰਸ਼ਨ ਵੀ ਕਰਾਇਆ। ਇਹ ਚਾਹੇ ਕੋਈ ਵਿਆਹੀ ਆ, ਚਾਹੇ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਆ। ਔਰ ਲਿਵਿੰਗ ਰਿਲੇਸ਼ਨਸ਼ਿਪ ਵਾਲੇ ਵੀ ਹੁਣ ਮੈਨੂੰ ਕਈ ਕੁਐਸਚਨ ਹੁਣ ਹੋਰ ਸੁਣ ਲਓ, ਭੈਣ ਦੀ ਸਟੋਰੀ ਤਾਂ ਹੋ ਗਈ ਪੂਰੀ, 10 ਮਿੰਟ ਦੀ ਸਟੋਰੀ ਹੁੰਦੀ, ਮੈਂ ਉਹਦੇ 'ਚ ਕਵਰ ਕਰਨੀ ਹੁੰਦੀ। ਕਈ ਆ ਕੇ ਕਹਿੰਦੇ ਇਹ ਪੋਡਕਾਸਟ ਨਹੀਂ ਲੱਗਿਆ ਨਾ ਇੱਥੇ ਕਿ ਆਪਾਂ ਲੰਬਾ ਬਣਾਈਏ, ਓਨੀ ਕੁ ਚੀਜ਼ ਹੁੰਦੀ ਹੈ ਤਾਂ ਮੈਂ ਉਹਦੇ ਵਿੱਚ ਹੀ ਮੈਂ ਕਵਰ ਕਰ ਦਿੰਦੀ ਹਾਂ ਸਾਰੀ ਸਟੋਰੀ, ਠੀਕ ਆ। ਮੋਟਾ ਮੋਟਾ ਦੱਸਣਾ ਹੁੰਦਾ, ਤੁਸੀਂ ਅਵੇਅਰਨੈਸ ਲਿਆ ਕਰੋ, ਠੀਕ ਆ। ਤੇ ਉਹ ਕੀ ਹੋਇਆ ਵੀ ਮੈਂ ਇਹ ਗੱਲ ਕਰ ਰਹੀ ਕਿ ਜਿਹੜੇ ਲਿਵਿੰਗ ਦੇ ਵਿੱਚ ਹੁੰਦੇ ਆ, ਠੀਕ ਆ, ਹੁਣ ਉਹ ਪਹਿਲਾਂ ਤਾਂ ਪ੍ਰੋਮਿਸਿਸ ਕਰ ਲੈਂਦੇ ਆ, ਹਰ ਇੱਕ ਦੀ ਸਿਚੁਏਸ਼ਨ ਡਿਫਰੈਂਟ ਹੁੰਦੀ ਆ, ਠੀਕ ਆ। ਹੁਣ ਉਹ ਬੰਦਾ ਕੀ ਕਰੇ ਦੱਸੋ? ਜਿੱਦਾਂ ਮੈਂ ਕਹਿ ਰਹੀ, ਉਹ ਤਾਂ ਕਰਦੇ ਆ ਪ੍ਰੋਮਿਸਿਸ ਵੀ ਅਸੀਂ ਤੇਰੇ ਨਾਲ ਕਰਾਵਾਂਗੇ, ਵਿਆਹ ਕਰਾਵਾਂਗੇ, ਤੂੰ ਸਾਡੀ ਪੀਆਰ ਕਰਾ ਦੇ, ਤੂੰ ਇੱਦਾਂ ਕਰਾ ਦੇ, ਉਹ ਕਰਾ ਦੇ, ਅੱਜ ਕਰਾਉਂਦੇ ਕੱਲ੍ਹ ਕਰਾਉਂਦੇ ਆ, ਹੈ ਨਾ। ਆਪਣੇ ਘਰਦਿਆਂ ਨਾਲ ਮਿਲਾਉਂਦੇ, ਉਹਨਾਂ ਦਾ ਟਰਸਟ ਗੇਨ ਕਰਦੇ ਆ, ਉਹਨਾਂ ਨੂੰ ਟਰਸਟ ਜਿੱਤਦੇ ਆ ਉਹਨਾਂ ਦਾ। ਦੱਸੋ ਫਿਰ ਕੁੜੀਆਂ ਤਾਂ ਵਿਚਾਰੀਆਂ ਦੇ ਦਿਲ ਇੱਦਾਂ ਦੇ ਹੁੰਦੇ ਵੀ ਉਹ ਮੋਮ ਹੁੰਦੀਆਂ, ਜੇ ਉਹਨਾਂ ਨੂੰ ਕਹਿ ਤਾ ਇੱਦਾਂ ਨਹੀਂ ਇੱਦਾਂ, ਉਹ ਇੱਦਾਂ ਹੋ ਜਾਂਦੀਆਂ। ਇਹ ਜਿਹੜੀਆਂ ਧਾਕੜ, ਜੇ ਤੁਸੀਂ ਕਹਿੰਦੇ ਨਾ ਵੀ ਹਰ ਕੋਈ ਉੱਠ ਕੇ, ਹਰ ਕਿਸੇ ਨੇ ਆਪਣੀ ਲਾਈਫ 'ਚ ਬਹੁਤ ਐਕਸਪੀਰੀਅੰਸ ਕੀਤੇ ਆ, ਧੱਕੇ ਖਾਧੇ ਆ, ਮੈਂ ਵੀ ਖਾਧੇ, ਹਰੇਕ ਨੇ ਖਾਧੇ ਆ, ਠੀਕ ਆ। ਉਹ ਤੋਂ ਹੀ ਬੰਦਾ ਸਿੱਖਦਾ ਆਉਂਦਾ, ਸਿੱਖਦਾ ਆਉਂਦਾ, ਬੰਦਾ ਅੱਖਾਂ ਹੀ ਖੋਲ੍ਹ ਦਿੰਦੇ ਬੰਦੇ ਦੀਆਂ। ਫਿਰ ਬੰਦੇ ਨੂੰ ਕਹਿੰਦੇ ਆ ਵੀ ਇਹ 'ਚ ਤਾਂ ਐਟੀਟਿਊਡ ਬਹੁਤ ਆ, ਬਈ ਹੈਗਾ, ਇੱਦਾਂ ਕਿਹਾ ਕਰੋ ਅੱਗਿਓਂ। ਇੱਦਾਂ ਕੁੜੀਆਂ ਨੂੰ ਖਰਾਬ ਕਰਕੇ ਸਿੱਟਦੇ ਆ ਬੰਦੇ। ਸੋ ਟਰਸਟ ਨਹੀਂ ਕਰਨਾ ਬਲਾਈਂਡਲੀ, ਆਪਣੇ ਆਪ 'ਤੇ ਕੰਮ ਕਰੋ, ਆਪਣੇ ਆਪ ਨੂੰ ਵਾਹਿਗੁਰੂ ਦੇ ਨਾਲ ਜੋੜੋ, ਮੈਡੀਟੇਸ਼ਨ ਨਾਲ ਜੋੜੋ, ਸੈਲਫ ਬਰੀਥਿੰਗ ਕਰੋ। ਇਹੀ ਗੱਲ ਆਪਾਂ ਲਾਈਵ 'ਤੇ ਕਰਦੇ ਹਾਂ, ਉੱਥੇ ਕੋਈ ਗਲਤ ਗੱਲ ਨਹੀਂ ਹੁੰਦੀ, ਠੀਕ ਆ। ਆਪਣੇ ਆਪ ਨੂੰ ਜਦੋਂ ਤੁਸੀਂ ਆਪਣੇ ਆਪ ਨੂੰ ਸਹੀ ਕਰਨਾ ਸ਼ੁਰੂ ਕਰਤਾ, ਤੁਸੀਂ ਆਪਣੇ ਆਪ ਹੌਲੀ ਹੌਲੀ ਟਰੋਮਾ ਤੋਂ ਬਾਹਰ ਆਉਣਾ ਸ਼ੁਰੂ ਹੋ ਜਾਣਾ, ਠੀਕ ਆ। ਜਿੰਨੀਆਂ ਮੇਰੀਆਂ ਭੈਣਾਂ ਆ, ਕਿਸੇ 'ਤੇ ਬਲਾਈਂਡਲੀ ਟਰਸਟ ਤਾਂ ਕਰਨਾ ਨਹੀਂ ਹੈਗਾ, ਈਵਨ ਭਾਵੇਂ ਆਪਣਾ ਪਾਰਟਨਰ ਹੀ ਆ। ਪਿਆਰ ਕਰਦੇ ਹੋ ਇੱਕ ਦੂਜੇ ਨੂੰ, ਇਹ ਨਹੀਂ ਹੈ ਕਿ ਤੁਸੀਂ ਪਿਆਰ ਨਾਲ ਰਹੋ, ਬਹੁਤ ਵਧੀਆ ਰਹੋ, ਪਰ ਅੱਖਾਂ ਆਪਣੀਆਂ ਖੁੱਲ੍ਹੀਆਂ ਰੱਖੋ। ਤੁਹਾਨੂੰ ਨਹੀਂ ਪਤਾ ਕਿਹੜੇ ਬੰਦੇ ਇੱਥੇ 7-7 ਸਾਲ ਇਕੱਠੇ ਰਹਿ ਕੇ, ਜਿਨ੍ਹਾਂ ਨੂੰ ਇੰਨਾ ਬਲਾਈਂਡਲੀ ਟਰਸਟ ਹੁੰਦਾ ਇੱਕ ਦੂਜੇ 'ਤੇ, 7 ਸਾਲ ਤੋਂ ਬਾਅਦ ਉਹ ਗੂੰ ਖਾਣ ਲੱਗ ਪੈਂਦੇ ਆ, ਠੀਕ ਹੈ। ਔਰ ਉੱਤੋਂ ਜਿਹੜੇ ਆ ਬੰਦੇ ਕਹਿੰਦੇ ਆ ਅਸੀਂ ਤਾਂ ਬਾਹਰ ਫਿਰ ਸਕਦੇ ਹਾਂ, ਹੈ ਨਾ। ਕੀ ਗੱਲ, ਤੁਹਾਨੂੰ ਇਹ ਕਿਹੜੀ ਕਿਤਾਬ 'ਚ ਲਿਖਿਆ ਜਾਂ ਤੁਹਾਨੂੰ ਇਹ ਕਿਹਨੇ ਟੈਗ ਦਿੱਤਾ ਵੀ ਤੁਸੀਂ ਬਾਹਰ ਫਿਰ ਸਕਦੇ ਆ?
ਮੇਰੇ ਵੱਲੋਂ ਤਾਂ ਜਿਹੜਾ ਇੱਦਾਂ ਕੁੜੀ ਫਿਰਦੀ ਚਾਹੇ ਮੁੰਡਾ, ਮੇਰੇ ਵੱਲੋਂ ਤਾਂ ਦੋਨੋਂ ਚੀਜ਼ਾਂ ਗਲਤ ਆ। ਕਿਉਂ ਫਿਰਨਾ ਇੱਦਾਂ? ਤੁਹਾਨੂੰ ਕਿਹਨੇ ਗੁੜ੍ਹਤੀ ਦਿੱਤੀ ਆ ਵੀ ਮੁੰਡੇ ਫਿਰ ਸਕਦੇ ਆ? ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਕੁੜੀਆਂ ਟਿਕ ਕੇ ਆਰਾਮ ਨਾਲ ਘਰੇ ਬੈਠ ਸਕਦੀਆਂ ਤਾਂ ਤੁਹਾਨੂੰ ਕੀ ਜ਼ਿਆਦਾ ਅੱਗ ਲੱਗੀ ਹੈ? ਤੁਸੀਂ ਵੀ ਚੁੱਪ ਕਰਕੇ ਬੈਠੋ ਆਪਣੇ ਘਰੇ। ਤੁਹਾਨੂੰ ਜਿਹਨਾਂ ਵਿਆਹਿਆ, ਜਿਹਦੇ ਲੜ ਲਾਇਆ ਤੁਹਾਡੇ ਘਰਦੇ ਨੇ, ਉਹਦੇ ਨਾਲ ਬੈਠੋ। ਨਹੀਂ ਬਹਿ ਹੁੰਦਾ। ਦੂਜਿਆਂ ਦੀ ਪਰਸਨਲ ਲਾਈਫ ਤੇ ਕੁਐਸਚਨ ਕਰਨ ਆਉਂਦੇ ਆ ਬੰਦੇ, ਹੈ ਨਾ, ਆ ਕੇ। ਪਹਿਲਾਂ ਆਪਣਾ ਆਪ ਦੇਖੋ, ਆਪਣਾ ਆਪ ਪਛਾਣੋ, ਫਿਰ ਦੂਜੇ ਤੇ ਉਂਗਲ ਚੱਕੀ ਦੀ ਹੁੰਦੀ ਆ, ਠੀਕ ਆ? ਹਮੇਸ਼ਾ ਆਪਣੇ ਆਪ ਤੇ ਸੈਲਫ ਲਵ ਕਰੋ ਆਪਣੇ ਆਪ ਨੂੰ, ਠੀਕ ਆ? Self love is important.